ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਪੰਚ ਮਨਵੀਰ ਸਿੰਘ ਮੂਨਕਾ ਸਮੁੱਚੀ ਗ੍ਰਾਮ ਪੰਚਾਇਤ ਮੂਨਕਾ ਵੱਲੋਂ ਬੇਨਤੀ ਕਰਨੀ ਚਾਹੁੰਦਾ ਕਿ ਜਿਵੇਂ ਆਪ ਸਭ ਨੂੰ ਪਤਾ ਹੀ ਆ ਕਿ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਵਿਖੇ ਇੱਕ ਦਰਿੰਦੇ ਵੱਲੋਂ ਦਰਿੰਦਗੀ ਕੀਤੀ ਗਈ ਆ, ਜੋ ਬਹੁਤ ਹੀ ਮੰਦਭਾਗੀ ਆ ਇੱਕ ਮਾਸੂਮ ਦੇ ਨਾਲ। ਤੇ ਅਸੀਂ ਜਿਸ ਦਿਨ ਤੋਂ ਗ੍ਰਾਮ ਪੰਚਾਇਤ ਬਣੀ ਆ, ਉਸ ਦਿਨ ਤੋਂ ਪਿੰਡ ਦੇ ਵਿੱਚ ਦੋ ਤੋਂ ਤਿੰਨ ਵਾਰ ਅਨਾਉਂਸ ਕਰ ਚੁੱਕੇ ਆ ਕਿ ਜੋ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉਹਨਾਂ ਦੀ ਸ਼ਨਾਖਤ ਦੇ ਲਈ ਐਫੀਡੇਵਿਟ ਦਿੱਤੇ ਜਾਣ। ਤੇ ਮੈਨੂੰ ਕਹਿੰਦਿਆਂ ਬਹੁਤ ਸ਼ਰਮ ਦੀ ਗੱਲ ਆਉਂਦੀ ਆ ਕਿ ਮੇਰੇ ਪਿੰਡ ਦੇ ਵਿੱਚ ਸੌ ਤੋਂ ਵੱਧ ਪ੍ਰਵਾਸੀ ਰਹਿ ਰਹੇ ਨੇ ਤੇ ਅੱਜ ਤੱਕ ਗ੍ਰਾਮ ਪੰਚਾਇਤ ਮੂਨਕਾ ਦੇ ਕੋਲ ਛੇ ਤੋਂ ਸੱਤ ਐਫੀਡੇਵਿਟ ਆਏ ਨੇ। ਮੈਂ ਉਹਨਾਂ ਆਪਣੇ ਭੈਣ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਕੋਲ ਪ੍ਰਵਾਸੀ ਰਹਿੰਦੇ ਨੇ, ਉਹ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹਨਾਂ ਦੇ ਐਫੀਡੇਵਿਟ ਸਾਡੇ ਕੋਲ ਜਮ੍ਹਾਂ ਕਰਵਾਉਣ, ਤਾਂ ਜੋ ਉਹਨਾਂ ਨੂੰ ਵੀ ਪਤਾ ਹੋਵੇ, ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਨਹੀਂ ਤਾਂ ਉਹ ਜ਼ਿੰਮੇਵਾਰ ਹੋਣਗੇ ਕਿ ਇਹ ਕੌਣ ਆ, ਕਿੱਥੋਂ ਆ, ਕਿੱਥ ਪਿਛੋਕੜ ਕੀ ਆ ਇਹਨਾਂ ਦਾ। ਤੇ ਹੁਣ ਅਸੀਂ ਇਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਕੱਲ੍ਹ ਸ਼ਾਮੀ ਛੇ ਤੋਂ ਅੱਠ ਵਜੇ ਤੱਕ, ਕੱਲ੍ਹ ਤੇ ਪਰਸੋਂ ਦੋ ਦਿਨ ਅਸੀਂ ਗੁਰਦੁਆਰਾ ਧਰਮਸ਼ਾਲਾ ਗ੍ਰਾਮ ਪੰਚਾਇਤ ਮੂਨਕ ਕਲਾਂ ਦੇ ਮੈਂਬਰ ਬੈਠਣਗੇ। ਉੱਥੇ ਆਪਣੇ ਸ਼ਨਾਖਤੀ ਕਾਰਡ, ਆਧਾਰ ਕਾਰਡ ਵਗੈਰਾ ਲੈ ਕੇ ਪ੍ਰਵਾਸੀ ਮਜ਼ਦੂਰ ਤੇ ਜਿਨ੍ਹਾਂ ਦੇ ਰਹਿੰਦੇ ਨੇ, ਉਹ ਪਰਿਵਾਰ ਆਉਣ, ਆਪਣੀ ਜ਼ਿੰਮੇਵਾਰੀ ਚੱਕਣ, ਇਹਨਾਂ ਦੇ ਐਫੀਡੇਵਿਟ ਭਰਵਾਉਣ। ਇੱਕ ਬੇਨਤੀ ਹੋਰ ਆ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਕਿ ਮੈਂ ਬਹੁਤ ਦੇਖਦੇ ਹਾਂ ਅਸੀਂ ਪਿੰਡ ਵਾਸੀ ਕਿ ਨੌਂ ਵਜੇ ਤੋਂ ਬਾਅਦ ਕਦੀ ਕਿਤੇ ਬੈਂਚ ਤੇ ਬੈਠੇ ਹੁੰਦੇ, ਕਦੀ ਕਿਤੇ ਬੈਂਚ ਤੇ ਬੈਠੇ ਹੁੰਦੇ ਨੇ। ਇਹਨਾਂ ਨੂੰ ਮੈਂ ਚੇਤਾਵਨੀ ਦੇਣੀ ਚਾਹੁੰਦਾ ਆ ਕਿ ਨੌਂ ਵਜੇ ਤੋਂ ਬਾਅਦ ਪਿੰਡ ਦੀ ਫਿਰਨੀ ਦੇ ਉੱਪਰ ਕੋਈ ਵੀ ਪ੍ਰਵਾਸੀ ਨਹੀਂ ਦਿਖਣਾ ਚਾਹੀਦਾ, ਨਾ ਸਵੇਰੇ ਸਕੂਲ ਟਾਈਮ ਬੈਂਚਾਂ ਦੇ ਉੱਪਰ ਬੈਠੇ ਹੋਣੇ ਚਾਹੀਦੇ ਆ ਇਹ। ਜੇ ਕੋਈ ਬੈਠਾ ਮਿਲ ਗਿਆ, ਪੰਚਾਇਤ ਆਪਣੀ ਕਾਰਵਾਈ ਕਰੂਗੀ, ਉਹ ਖੁਦ ਜ਼ਿੰਮੇਵਾਰ ਹੋਊਗਾ। ਇੱਕ ਬੇਨਤੀ ਹੋਰ ਹੈ ਕਿ ਜਿਨ੍ਹਾਂ ਕੋਲ ਕੋਈ ਸ਼ਨਾਖਤ ਨਹੀਂ ਹੈਗੀ, ਉਹਨਾਂ ਨੂੰ ਤਿੰਨ ਦਿਨ ਦਾ ਟਾਈਮ ਦਿੱਤਾ ਜਾਂਦਾ ਕਿ ਤਿੰਨ ਦਿਨ ਦੇ ਵਿੱਚ ਵਿੱਚ ਪਿੰਡ ਛੱਡ ਦੇਣ। ਜੇ ਨਹੀਂ ਛੱਡਣਗੇ, ਉਹਨਾਂ ਉੱਪਰ ਅਸੀਂ ਆਪਣੀ ਕਾਰਵਾਈ ਕਰਾਂਗੇ, ਪ੍ਰਸ਼ਾਸਨ ਆਪਣੀ ਕਾਰਵਾਈ ਕਰੂਗਾ। ਇਹਨਾਂ ਇੱਕ ਬੇਨਤੀ ਹੋਰ ਹੈ ਕਿ ਇਹਨਾਂ ਕੋਲ ਜਿਨ੍ਹਾਂ ਕੋਲ ਵਹੀਕਲ ਨੇ, ਜਿਵੇਂ ਮੋਟਰਸਾਈਕਲ ਹੈਗੇ ਨੇ, ਉਹ ਆਪਣੇ ਮੋਟਰਸਾਈਕਲ ਨੰਬਰ ਤੇ ਆਰਸੀ ਵੀ ਲੈ ਕੇ ਆਉਣ ਉੱਥੇ। ਕਿ ਜਿਨ੍ਹਾਂ ਨੰਬਰ ਪਲੇਟਾਂ ਨਹੀਂ ਲੱਗੀਆਂ, ਉਹ ਵੀ ਲਗਵਾ ਲੈਣ। ਤੇ ਮੈਂ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਇਸ ਮੁਹਿੰਮ ਦਾ ਸਾਥ ਦਿਓ, ਤਾਂ ਕਿ ਐਸੀਆਂ ਅਣਸੁਖਾਵੀਆਂ ਘਟਨਾ ਕੋਈ ਸਾਡੇ ਪਿੰਡ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਨਾ ਵਾਪਰ ਸਕੇ। ਆਪਣੀ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਇਹਨਾਂ ਦੇ ਐਫੀਡੇਵਿਟ ਬਣਵਾਓ, ਤਾਂ ਜੋ ਇਹ ਤਰੀਕੇ ਨਾਲ ਪਿੰਡ ਦੇ ਵਿੱਚ ਰਹਿ ਸਕਣ। ਤੇ ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਘਟਨਾ ਤੋਂ, ਹੁਸ਼ਿਆਰਪੁਰ ਵਾਲੀ ਤੋਂ ਜਾਂ ਹੋਰ ਘਟਨਾਵਾਂ ਹੁੰਦੀਆਂ ਨੇ, ਬਹੁਤ ਭਲੀ ਭਾਂਤ ਜਾਣਦੇ ਆ ਤੇ ਇਹ ਤੋਂ ਕੁਝ ਸਿੱਖਿਆ ਵੀ ਹੋਏਗਾ। ਤੇ ਮੈਂ ਉਮੀਦ ਕਰਦਾ ਕਿ ਤੁਹਾਡਾ ਸਾਥ ਸਾਨੂੰ ਮਿਲੇਗਾ ਤੇ ਤੁਹਾਡੇ ਸਾਥ ਦੀ ਸਾਨੂੰ ਲੋੜ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।